ਲੋ ਬਾਈ, ਦਰਿਆ ਦੇ ਕਰੋ ਹਾਲਾਤ ਚੈੱਕ ਵੀ ਪਾਣੀ ਤਕਰੀਬਨ ਇੱਧਰ ਵੀ ਘੱਟ ਹੈ, ਇੱਧਰ ਵੀ ਘੱਟ ਛੱਡਿਆ ਵਾ। ਇਹ ਹੋਰਾਂ ਫਾਟਕ ਸਾਰੇ ਹੀ ਬੰਦ ਹੈ ਵੀ ਪਰਲੇ ਪਾਸੇ ਜਾ ਕੇ ਥੋੜੇ ਜਿਹੇ ਫਾਟਕ ਖੋਲੇ ਵੇ ਆ, ਯਾਨੀ ਅੱਧੇ ਕੁ ਫਾਟਕ ਸਮਝ ਲਓ ਖੋਲੇ ਵੇ ਆ ਵੀ ਅੱਧੇ ਕੁ ਬੰਦ ਹੈ ਤਕਰੀਬਨ। ਪਾਣੀ ਘੱਟ ਹੈ ਬਹੁਤ, ਪਾਣੀ ਇੱਧਰ ਪਿੱਛੇ ਵੀ ਘਟ ਗਿਆ, ਪਾਣੀ ਇੱਧਰ ਵੀ ਘੱਟ ਹੈ। ਬਸ ਉਹ ਦਰਖਤ ਦਰੁਖਤ ਆਏ ਵੇ ਵਿੱਚ ਹੜ ਕੇ। ਚਲੋ ਪਹਿਲਾਂ ਪਾਣੀ ਦਾ ਜ਼ੋਰ ਜ਼ਿਆਦਾ ਤਾ, ਹੁਣ ਥੋੜਾ ਜਿਹਾ ਘਟਿਆ ਵਾ। ਹੁਣ ਦੇਖੋ ਦਰਖਤ ਆਇਆ ਵੇ ਚੜ੍ਹ ਹੋ ਕੇ, ਬਾਕੀ ਆ ਚੱਲਦੇ ਆ ਫਾਟਕ ਹਲੇ ਇਹ ਬੰਦ ਆ ਉਰੇ ਜਮਾਂ ਹੀ। ਜਿਹੜੇ ਦੂਏ ਬਾਰਾਂ ਦਰੀ ਵਾਲੇ ਫਾਟਕ ਕਹਿੰਦੇ ਉਹ ਵੀ ਬੰਦ ਕਰੇ ਹੋਏ ਸਾਰੇ। ਆ ਪਿੱਛੇ ਵੀ ਕੰਧਾਂ ਜਿਹੀਆਂ ਲੱਗ ਜਾਂਦੇ ਦੇਖਣ। ਠੀਕ ਹੈ, ਪਿੱਛੇ ਭਾਖੜੇ 'ਚ ਵੀ ਪਾਣੀ ਘਟਿਆ ਵਾ। ਇੱਥੇ ਫਾਟਕ ਜਿਹੜੇ ਖੋਲੇ ਵੀ ਜ਼ਿਆਦਾ ਖੋਲੇ ਵੇ, ਤਾਂ ਪਾਇਆ ਵਾ ਕੰਧਾਂ ਵੱਲੋਂ ਪਾਣੀ। ਇਹ ਜਾਣੀ ਜ਼ਿਆਦਾ ਖੋਲੇ ਵੇ ਫਾਟਕ, ਅੱਗੇ ਵੀ ਖੋਲੇ ਹੁੰਦੇ ਥੋੜੇ ਜਿਹੇ ਘੱਟ ਹੁੰਦੇ ਆ। ਇੱਧਰ ਪਾਣੀ ਚਲੋ ਦੇਖਣ ਨੂੰ ਘੱਟੇ ਲੱਗਦਾ, ਬਹੁਤਾ ਨਹੀਂ ਹੈਗਾ, ਠੀਕ ਹੈ। ਉਹ ਵੀ ਆਉਂਦਾ ਨੇੜੇ ਨੂੰ ਚਲਿਆ। ਨਹੀਂ ਖੋਲੇ ਵੇ ਆ, ਖੋਲੇ ਵੇ ਜ਼ਿਆਦਾ, ਯਾਨੀ ਫਾਟਕ ਅੱਧੇ ਖੋਲੇ।
ਬਾਕੀ ਅੱਜ ਆਪਾਂ ਨੇ ਤੁਹਾਨੂੰ ਤੁਰ ਕੇ ਸਾਰਾ ਦਿਖਾ ਦੇਣਾ ਪੁਲ ਦਾ ਬਾਇਓ ਡਾਟਾ। ਚਲੋ ਇਹ ਪਾਣੀ ਜਾਣੀ ਅੱਗੇ ਜਾ ਕੇ ਮਾਰ ਕਰਦਾ, ਜੇ ਢੋ ਜੀ ਲੱਗ ਜਾਂਦੀ ਨਾ ਮਿੱਟੀ, ਫਿਰ ਘੱਟ ਪਾਣੀ ਖੋਰਨ ਲੱਗ ਜਾਂਦਾ। ਇਹ ਜਾਂਦਾ ਜੀ ਦਾਉਦਪੁਰ ਨੂੰ ਹੋ ਕੇ, ਜਿੱਥੇ ਆਪਾਂ ਬੰਨ ਲੱਗਦਾ ਦਿਖਾਇਆ ਤਾ ਤੁਹਾਨੂੰ। ਉਹ ਤਾਂ ਰਿੜਕਿਆ ਪਿਆ ਪਾਣੀ, ਇੰਨੀ ਸਪੀਡ 'ਤੇ ਜਾਂਦਾ। ਐ ਫਾਟਕ ਖੋਲ੍ਹੇ ਵੇ ਇੱਧਰ ਵਾਲੇ ਸਾਰੇ ਹੀ। ਵੀ ਅੱਧ ਖੋਲਿਆ ਵਾ, ਅੱਧ ਉਹ ਪਰਲੇ ਪਾਸੇ ਬੰਦ ਹੈ, ਉਹ ਪਰਲੇ ਪਾਸੇ ਬੰਦ ਹੈ।
ਆਹੋ, ਇੱਧਰ ਦਾ ਦ੍ਰਿਸ਼ ਤੁਹਾਨੂੰ ਦਿਖਾਤਾ, ਚੱਲਦਾ ਪੂਰਾ ਪਾਣੀ ਮਾਰੋ ਮਾਰ। ਬਾਕੀ ਲੋ ਜੀ, ਆਪਾਂ ਹੋ ਜਾਂਦੇ ਦੂਏ ਪਾਸੇ ਹੁਣ। ਇੱਧਰ ਨੂੰ ਆਉਂਦਾ ਸਿੱਧਾ ਪਾਣੀ ਆ, ਬੂਟਾ ਆਉਂਦਾ ਖੜਿਆ ਹੈ ਹੀ, ਫਾਟਕ ਜ਼ਿਆਦਾ ਖੋਲੇ ਵੇ ਆ। ਚਲੋ ਇੰਨਾ ਵੀ ਮੀਂਹ ਚਾਰ ਦਿਨ ਹੋ ਗਏ ਤਕਰੀਬਨ ਸਾਡੇ ਮੀਂਹ ਪਿਆ ਨਹੀਂ ਹੈਗਾ। ਮੌਸਮ ਹੁਣ ਵੀ ਠੀਕ ਆ, ਚਲੋ ਬੱਦਲਬਾਈ ਮਾੜੀ ਮੋਟੀ ਹੁੰਦੀ ਆ ਵੀ ਬਚਾਓ ਆ ਹੁਣ, ਫੇਰ ਵੀ ਠੀਕ ਆ ਹੋ ਗਿਆ ਮੌਸਮ ਜਿਹੜਾ ਹੈਗਾ ਸਹੀ ਹੈ।
ਉਹ ਭਾਈ ਹਾਲਾਤ ਕਰ ਲਓ ਚੈੱਕ ਸਾਰੇ ਵੀ ਕਿਹੜਾ ਖੁੱਲ੍ਹਾ ਹੈ, ਸਭ ਬੰਦ ਆ ਉਰਲੇ ਪਾਸੇ ਵਾਲੇ ਫਾਟਕ, ਉਹ ਪਰਲਿਆਂ ਖੁੱਲ੍ਹੇ ਆ ਜਿਹੜੇ ਆਪਾਂ ਤੁਹਾਨੂੰ ਦਿਖਾ ਕੇ ਲਿਆਏ ਆ। ਵੀ ਤੁਰ ਕੇ ਹੀ ਆਪਾਂ ਸਾਰਾ ਅੱਜ ਕਵਰ ਕਰਤਾ, ਸਮਝ ਲਓ ਵੀ ਅੱਧ ਖੁੱਲ੍ਹਾ, ਜਿਹੜਾ ਖੁੱਲ੍ਹਾ ਸੋਹਣਾ ਫਾਟਕ ਖੋਲ੍ਹੇ ਹੋਏ ਆ। ਇਹ ਬੰਦ ਹੈ, ਇਹ ਜਿਹੜੇ ਬਾਰਾਂ ਦਰੀ ਕਹਿੰਦੇ ਨੇ ਇਹ ਫਾਟਕ ਉਹ। ਬਾਕੀ ਮੌਸਮ ਵੀ ਵਿੱਚ ਗੜਬੜ ਜਿਹੀ ਵਾਲਾ ਹੋਈ ਜਾਂਦਾ, ਚਲੋ ਠੀਕ ਹੈ, ਠੰਡਾ ਮੌਸਮ ਹੈ, ਪੰਜ ਚਾਰ ਦਿਨ ਰਹਿ ਗਏ, ਭਾਦੋਂ ਨਿਕਲ ਗਈ, ਠੀਕ ਹੈ ਫਿਰ। ਉਹ ਭਾਜੀ ਇਹ ਬੈਠੇ ਝੁੱਗੀਆਂ ਵਾਲੇ ਜਿਹੜੇ ਆਪਾਂ ਕਹਿੰਦੇ ਦਰਿਆ 'ਚ ਬੈਠੇ ਆ, ਵੀ ਚਲੋ ਇਹ ਬਾਹਰ ਨਿਕਲ ਕੇ ਬੈਠ ਗਏ ਤੇ ਕਿ ਉਹ ਪਾਣੀ ਆਉਣ ਦਾ ਚਾਂਸ ਹੈਗਾ ਤਾਂ ਪਾਣੀ ਵੈਸੇ ਉਰੇ ਆਇਆ ਨਹੀਂ ਹੈਗਾ। ਹੁਣ ਦੇਖਦੀ ਆ ਫਸਲ ਬੀਜੀ ਵੀ ਇਹਨਾਂ ਨੇ, ਖੇਤ ਵੀ ਤਕਰੀਬਨ ਵਾਹੇ ਪਏ ਆ ਇਹਨਾਂ, ਫਸਲ ਐਨ ਬਹੁਤ ਕੰਮ ਦੀ ਖੜੀ ਆ, ਵਿੱਚ ਭਿੰਡੀਆਂ ਭੁੰਡੀਆਂ ਲੱਗੀਆਂ ਵਾ, ਜੇ ਪਾਣੀ ਆ ਜਾਂਦਾ ਉਰੇ ਮਰ ਜਾਂਦੇ ਵੀ ਸਾਰੀ। ਵੀ ਪਾਣੀ ਚਲੋ ਹਿਸਾਬ ਦਾ ਉਰੇ ਅੱਗੇ ਆਹ ਸੜਕ ਆ ਜਿਹੜੀ ਟੁੱਟ ਗਈ ਸੀ, ਵੀ ਜਦ ਪਾਣੀ ਜ਼ਿਆਦਾ ਆਇਆ ਵਾ ਤਾਂ ਵੀ ਫਾਟਕ ਵੀ ਜ਼ਿਆਦਾ ਖੋਲ੍ਹੇ ਪਏ, ਜੇ ਉਹਦੇ ਹਿਸਾਬ ਨਾਲ ਖੋਲ੍ਹੇ ਵੀ ਹੁੰਦੇ ਫਿਰ ਦਾਉਦਪੁਰ ਦਾ ਕਦਾ ਟੁੱਟ ਜਾਣਾ ਤਾਂ। ਜਾਂ ਦੇਖ ਲਓ ਹੁਣ ਸਾਨੂੰ ਇੱਥੇ ਵਿੱਚ ਉਹ ਦੇਖੋ ਗਡਾਈ ਕਰਨ ਲੱਗੇ ਹੋਏ ਆ, ਫਸਲ ਦੀ ਗਡਾਈ ਹੋ ਰਹੀ ਆ, ਉਹ ਪਿੱਛੇ ਹੈ ਨਾ। ਬਾਕੀ ਖੇਤ ਵੀ ਪਾਏ ਪਏ ਆ ਇਹਨਾਂ ਨੇ, ਫਸਲ ਖੜੀ ਆ ਜਿੰਨੀ ਠੀਕ ਹੈ। ਜੇ ਕਿਤੇ ਉਰੇ ਪਾਣੀ ਆਇਆ ਵਾ ਹੁੰਦਾ ਫਿਰ ਫਸਲ ਨਾ ਮਰ ਜਾਂਦਾ, ਕਿ ਆਪਾਂ ਨੇ ਦੇਖਿਆ ਹੀ ਆਪਣੇ ਵੀ ਤੋਰੀਆਂ ਲੱਗੀਆਂ ਹੋਈਆਂ, ਭਿੰਡੀਆਂ ਲੱਗੀਆਂ ਹੋਈਆਂ, ਸਾਰਾ ਕੁਛ। ਵੈਸੇ ਆਹ ਸੜਕ 'ਤੇ ਜ਼ਰੂਰ ਗਏ, ਇਹ ਤੰਬੂ ਤੰਬੂ ਲਾਏ ਵੇ ਇਹਨਾਂ ਨੇ, ਇਹ ਤਾਂ ਹੀ ਲੱਗੇ ਹੋਏ ਆ ਤੰਬੂ, ਇਹ ਬੈਠ ਕੇ ਦੇਖ ਵਾਰ ਆ ਕੇ ਉੱਪਰ। ਬਾਕੀ ਠੀਕ ਹੈ, ਹੁਣ ਮੀਂਹ ਪਾਣੀ ਜਿਹੜਾ ਹੈਗਾ ਬੰਦ ਹੈ, ਵਧੀਆ ਸਿਸਟਮ ਚੱਲਦਾ ਜਿਹੜਾ ਹੈਗਾ ਠੀਕ ਹੈ। ਤਾਂ ਹੁਣ ਤਾਂ ਜਾਣੀ ਮੀਂਹ ਪੈ ਲਿਆ ਬਹੁਤ ਆ, ਦੇਖੋ ਅੱਗੇ ਸਭ ਵਾਹੇ ਪਏ ਆ ਇਹਨਾਂ ਨੇ ਨਾ, ਫਸਲ ਦੀ ਤਿਆਰੀ ਆ। ਵੀ ਇਹ ਜਿਕਣਾ ਹੁਣ ਸਾਗ ਹਲੇ ਸਾਡੇ ਕੋਲ ਤਿਆਰ ਨਹੀਂ ਹੋਇਆ, ਇਹਨਾਂ ਨੇ ਸਮਝ ਲਓ ਸਾਗ ਤਿਆਰ ਕਰ ਦੇਣਾ ਉਰੇ। ਦੇਖਣਾ ਆਹ ਪਵਾ ਗਿਆ ਦੂਆ ਜਿਕਣਾ।
ਬਹੁਤ ਡੂੰਘਾ ਏ, ਬਹੁਤ ਜ਼ਿਆਦਾ ਡੂੰਘਾ ਬਾਈ।
ਲਓ ਜੀ ਬਾਈ, ਪਹਿਲਾਂ ਆਹ ਸਾਈਡ ਕੰਮ ਚੱਲਦਾ ਤਾ ਵੀ ਆਹ ਸਾਈਡ ਹੁਣ ਠੀਕ ਹੋ ਗਿਆ ਨਾ ਪ੍ਰਧਾਨ ਸਾਰਾ ਬਹਾ ਵੀ ਉਹ ਠੋਕਰ ਆ ਬਾਈ, ਉੱਥੇ ਪੱਥਰ ਲੱਗਦਾ ਤਾ। ਵੀ ਹੁਣ ਠੋਕਰ ਜਿੱਥੇ ਪਹਿਲਾਂ ਕੰਮ ਚੱਲਦਾ ਤਾ ਵੀ ਐਂ ਜਿਹੜਾ ਘੁੰਮ ਕੇ ਪਾਣੀ ਆਉਂਦਾ ਤਾ, ਹੁਣ ਇਹ ਇੱਥੇ ਤੇ ਛੱਡ ਕੇ ਬਾਈ ਅਗਲੀ ਠੋਕਰ 'ਤੇ ਹੋ ਗਿਆ। ਚੱਲਦੀ ਬਾਈ ਪੋਪਲਾਈਨ ਇੱਧਰ। ਲਓ ਜੀ ਬਾਈ, ਆਹ ਠੋਕਰ ਦੇ ਮੂਹਰੇ ਵਾਲੀ ਸਾਈਡ ਖੜੇ ਆਪਾਂ। ਉਰੇ ਬਾਈ ਦੇਖੋ ਆ ਬੰਨ ਆ, ਇੱਥੇ ਬੰਨ ਦੇ ਜਮੀ ਨੇੜੇ ਆ ਗਿਆ ਤਾਂ ਦੇਖੋ ਸਿਸਟਮ ਆ ਵੀ ਉਰੇ ਥੋੜਾ ਹੀ ਫਰਕ ਰਹਿ ਗਿਆ ਤਾਂ ਬਾਈ। ਉਰੇ ਵੀ ਉਹੀ ਕੰਮ ਆ ਵੀ ਠੋਕਰ ਕੇ ਪਾਣੀ ਵੱਜ ਕੇ ਘੁੰਮਦਾ ਹੈ। ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਬਾਈ ਫੇਰ ਪਹੁੰਚੇ ਆ ਪਿੰਡ ਸਾਰੰਗਪੁਰ ਫੱਸੇ ਬੰਨ ਤੇ। ਹਾਂਜੀ ਪ੍ਰਧਾਨ ਜੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਤੇ ਅੱਜ ਵੀ ਬਾਈ ਕੰਮ ਪੂਰੇ ਜ਼ੋਰਾਂ ਤੇ ਚੱਲਦਾ ਏ। ਤੇ ਕੱਲ ਸਾਤੇ ਆ ਨਹੀਂ ਹੋਇਆ, ਕੱਲ ਅਸੀਂ ਹੋਰ ਪਾਸੇ ਲੱਗੇ ਪਏ ਥੋੜੇ ਬਿਜੀ ਤੇ। ਇੱਕ ਨਾਗਾ ਪੈ ਗਿਆ ਪ੍ਰਧਾਨ ਜੀ।
ਨਾਗਾ।
ਚਲੋ ਕੋਈ ਨਹੀਂ, ਵੀ ਨਾਲੇ ਅਪਡੇਟ ਮਿਲ ਜੂਗੀ ਵੀਰਾਂ ਨੂੰ, ਨਾਲੇ ਅਸੀਂ ਦੋ ਚਾਰ ਘੰਟੇ ਲਵਾ ਜਾਂਦੇ ਆ ਕਿ ਨਹੀਂ, ਸਾਰਿਆਂ ਦੇ ਸੰਯੋਗ ਨਾਲੇ ਆ।
ਹੂੰ
ਬਾਕੀ ਬਾਈ ਜਿਹੜੇ ਬੜੇ ਟਰਾਲੇ ਆਉਂਦੇ ਮਿੱਟੀ ਵਾਲੇ ਇੱਕ ਸਾਈਡ ਉਤਰੀ ਜਾਂਦੇ ਆ, ਜਿਹੜੇ ਥੈਲੇ ਵਾਲੇ ਅੱਗੇ ਚਲੇ ਜਾਂਦੇ ਆ। ਬਾਕੀ ਆਪਣੇ ਇੱਕ ਰਿਸ਼ਤੇਦਾਰ ਦਾ ਫੋਨ ਆਇਆ ਤਾਂ ਉਹਨਾਂ ਨੇ ਵੀ ਟਰੈਕਟਰ ਲੈ ਕੇ ਆਉਣੇ, ਉਰੇ ਮਾੜਾ ਪੁੱਛ ਕੇ ਜਾਣਾ ਸੀ ਵੀ ਚਾਹੀਦੇ ਜਾਂ ਨਹੀਂ, ਤੇ ਉਹ ਕੱਲ੍ਹ ਨੂੰ ਆਉਣੇ ਸਵੇਰੇ ਨਾ ਪ੍ਰਧਾਨ ਜੀ।
ਹੂੰ ਹਾਂ, ਅੱਜ ਟਰਾਲਿਆਂ ਦੀ ਬਹੁਤ ਲੰਬੀ ਲਾਈਨ ਲੱਗੀ ਪਈ ਹੈ।
ਅੱਜ ਬਾਈ ਇੱਕ ਕਿਲੋਮੀਟਰ ਲੰਬੀ ਲਾਈਨ ਲੱਗੀ ਵੀ ਹੈ। ਵੀ ਕਿਆ ਕੰਡੀਸ਼ਨ ਹੈ ਸਾਨੂੰ ਵੀ ਨਹੀਂ ਪਤਾ, ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਆ। ਵੀ ਹੁਣ ਪਹੁੰਚੇ ਹੀ ਆ।
ਤਾਂ ਅਸੀਂ ਬਿਲਗਾ ਖੜਾ,
ਆ ਬਿਲਗਾ ਖੜਾ ਆਉਂਦੀ ਸਾਰੇ ਜੀ ਹੂੰ ਦੇਖ ਲੈ ਵੀ ਜਿਹੜੇ ਬਾਈ ਆਮ ਟਰਾਲੇ ਆ ਇੱਕ ਸਾਈਡ ਤਾਰੀ ਜਾਂਦੇ, ਉਰੇ ਤੇ ਥੈਲੇ ਭਰ ਭਰ ਕੇ ਜਾਂਦੇ, ਜਿਹੜੇ ਥੈਲੇ ਵਾਲੇ ਉਹ ਸਿੱਧੇ ਹੀ ਜਾਂਦੇ ਆ, ਉਹ ਸਿਰੇ ਬੰਨ ਪੈ ਜਾਂਦੇ।
ਹੈਪੀ ਖੜਾ। ਹੂੰ ਪਹਿਲੇ ਵਾਲੇ ਸਿੱਧੇ ਆ ਜਾਣੀ ਜੇ ਥੈਲੇ ਭਰੇ ਵੀ ਆ ਜਾਣ ਤਾਂ ਵਧੀਆ ਗੱਲ ਹੈ।
ਹਾਂ, ਕਿਉਂਕਿ ਬਾਈ ਜੇ ਇਹ ਟਰਾਲਾ ਉੱਥੇ ਲੈ ਜਾਵੇ ਫਿਰ ਤਾਰੂਗੇ ਭਰੂਗੇ ਟਾਈਮ ਲੱਗ ਜਾਂਦਾ ਇਹ।
ਨਾ ਉੱਪਰ ਚੜਨਾ ਨਹੀਂ, ਉਹ ਮੋੜ ਤੇ ਚੜਨਾ ਨਹੀਂ।
ਪਰ ਇੱਕ ਗੱਲ ਆ ਬਾਈ, ਧੰਨਵਾਦ ਆ ਖੇਤ ਵਾਲਿਆਂ ਦਾ ਵੀ ਇਹ ਪ੍ਰਧਾਨ ਜੀ, ਜਿਨ੍ਹਾਂ ਨੇ ਆਪਣੇ ਖੇਤਾਂ 'ਚ ਮਿੱਟੀ ਉਤਰਦੀ ਆ। ਲੈ
ਧੰਨਵਾਦ ਸਾਰਿਆਂ ਦੇ ਬਈ, ਪੰਦਰਾਂ ਦਿਨ ਹੋ ਗਏ ਕੰਮ ਚੱਲਦੇ ਨੂੰ, ਲੰਗਰ ਚੱਲਦਾ ਬਰੈਡਾਂ ਦਾ।
ਹੂੰ ਤੇ ਤੇ ਬਾਈ ਮੂਹਰੇ ਵਾਲੀ ਸਾਈਡ ਉਹ ਟਰਾਲੇ ਖੜੇ, ਅੱਧਾ ਕਿਲੋਮੀਟਰ ਦੀ ਲਾਈਨ ਆ, ਨਾਲ ਐਂਬੂਲੈਂਸ ਆ। ਲੰਗਰ ਸ਼ੁਰੂ ਤੇ ਹੀ ਹੈ ਵੀ ਆਪਣਾ ਬੰਦਾ ਕਿ ਭੁੱਖਾ ਨਾ ਮਰੇ, ਕਹਿੰਦੇ ਵੀ ਜਿੰਨਾ ਬੰਨ ਪਰ ਜ਼ੋਰ ਆ ਉਨਾ ਹੀ ਲੰਗਰਾਂ ਦਾ ਜ਼ੋਰ ਆ, ਬਰਾਬਰੇ ਕੰਮ ਚੱਲਦਾ ਏ।
ਹੂੰ ਪੱਕਾ।
ਗੁਰੂਆਂ ਪੀਰਾਂ ਦੀ ਧਰਤੀ ਆ ਬਾਈ।
ਹੋਰ ਕੀ,
ਤੇ ਬਾਈ ਇੱਕ ਗੱਲ ਆ ਪ੍ਰਧਾਨ, ਖਵਾਜੇ ਨੇ ਵੀ ਮਤਲਬ ਲੋਕਾਂ ਦੀ ਤਾਕਤ ਦੇਖ ਲਈ ਵੀ ਜੇ ਮੈਂ ਅੜਿਆ ਪਏ ਵੀ ਅੜੇ ਪਏ ਆ, ਪੂਰਾ ਸਾਥ ਦਿੱਤਾ ਏ।
ਸਾਥ ਦਿੱਤਾ ਖਵਾਜੇ। ਹੂੰ
ਚਲੋ ਹੂੰ ਚਲੋ ਕੱਲ ਆ ਨਹੀਂ ਹੋਇਆ, ਚਲੋ ਕੋਈ ਨਹੀਂ ਬਾਈ, ਮਾਫੀ ਚਾਹੁੰਦੇ ਅੱਜ ਆ ਗਏ ਅਸੀਂ।
ਬਾਕੀ ਹੁਣ ਚੱਲਦੇ ਉੱਪਰ ਦੇਖਦੇ ਆ, ਕੱਲ ਆ ਨਹੀਂ ਹੋਇਆ। ਡੀਜ਼ਲ ਪਵਾ ਲਾ, ਮੈਂ ਕਿਹਾ ਬਾਈ ਖਾਲੀ ਕਰ ਦਾਂਗੇ। ਸਾਡਾ ਹੀ ਟਰੈਕਟਰ ਵੀਰ।
ਲਓ ਜੀ ਬਾਈ ਪਹੁੰਚ ਗਏ ਹੁਣ ਬੰਨ ਵਾਲੀ ਸਾਈਡ ਉੱਪਰ। ਪਹਿਲਾਂ ਤਾਂ ਆਹ ਸਾਈਡ ਤੇ ਰਹਾਉਂਦੇ ਬਾਈ ਤੁਹਾਨੂੰ, ਪਾਣੀ ਐਂ ਗਾਹਾਂ ਨੂੰ ਹੋ ਕੇ ਲੰਘਦਾ, ਜਿਹੜਾ ਮੇਨ ਆ ਉਹ ਥੋੜੀ ਜਿਹੀ ਪਿੱਛੇ ਆ। ਉਰੇ ਆ ਠੋਕਰ ਪਰ ਵੀ ਬਾਈ ਕੰਮ ਚੱਲਦਾ ਹੈ ਵੀ ਉਰੇ ਵੀ ਉਹੀ ਸਿਸਟਮ ਆ ਬਾਈ, ਵੀ ਜਿਹੜਾ ਪਾਣੀ ਦਾ ਲਾਂਘਾ ਏ ਉਹ ਇੱਕ ਸਾਈਡੇ ਹੋ ਗਿਆ, ਡੂੰਘਾ ਹੋ ਗਿਆ, ਰੇਤਾ ਬਾਹਰਲੀ ਸਾਈਡ ਕੱਢਤਾ। ਦੇਖੋ ਆ ਜਿੰਨਾ ਵੀ ਪਾਣੀ ਦਾ ਵਹਾਅ ਇੱਕ ਸਾਈਡੇ ਹੋ ਗਿਆ, ਪਰ ਇਹ ਨਹੀਂ ਹੈਗਾ, ਇਹ ਨਾਲ ਹੈਗੇ ਲੰਘਦਾ ਏ।
ਆ ਦੇਖੋ ਵੀ ਪਾਣੀ ਲੰਘਦਾ ਦੋ ਪਾਸੇ ਨੂੰ ਹੋ ਕੇ, ਉਹ ਪਰੇ ਨੂੰ ਵੀ ਲੰਘਦਾ ਵੀ ਜਿਹੜਾ ਇੱਧਰ ਵਾਲਾ ਉਹ ਨਾਲ ਖਹਿ ਕੇ ਲੰਘਦਾ, ਉਹ ਵਿਚਾਲਾ ਸਾਰਾ ਹੀ ਉੱਚਾ ਹੋ ਗਿਆ। ਦੇਖੋ ਉਬਾਲੇ ਮਾਰ ਮਾਰ ਕੇ ਲੰਘਦਾ। ਤੇ ਆਹ ਠੋਕਰ ਬਾਈ ਮੈਂ ਮਸ਼ੀਨ ਚੱਲ ਲੱਗੀ ਵੀ ਆ, ਉਰੇ ਵੀ ਕੰਮ ਚੱਲਦਾ ਹੈ। ਹੈ ਪ੍ਰਧਾਨ, ਨੀਵਾਂ ਹੋ ਗਿਆ, ਇੱਕ ਸਾਈਡ ਹੋ ਗਿਆ ਪਾਣੀ, ਸਾਰਾ ਪਾਣੀ ਫੇਰ ਵੀ ਬਚਾਓ ਹੈ।
ਹਾਂ, ਇਧਰਲੀ ਸਾਈਡ ਹੋ ਗਿਆ ਪਾਣੀ, ਯਾਨੀ ਬਚਾਓ ਫਿਰ ਵੀ। ਹੂੰ,
ਵੀ ਉਹ ਦੇਖ ਲਾ ਪਰੇ ਰੇਤਾ ਕੱਢਤਾ ਸਾਰੇ ਇੱਧਰ ਹੋ ਗਿਆ।
ਹੋਰ ਕਿਆ,
ਕਿਆ ਆਹ ਗੱਲ ਆ, ਦੇਖ ਲੈ ਪਰੇ ਦੇਖ ਲਾ, ਮੈਂ ਕਹਿੰਦਾ ਸਾਰਾ ਆਹ ਤੀਹ ਚਾਲੀ ਫੁੱਟ ਆ, ਉਹਦੇ ਬਾਰੇ ਤਾਂ ਖੜੇ ਗਿਆ ਪਾਣੀ, ਉੱਪਰ ਜਾਂਦਾ ਹੀ ਨਹੀਂ ਹੈਗਾ।
ਖੜ ਗਿਆ ਆ, ਨੀਵੀਂ ਜਗ੍ਹਾ ਹੋ ਗਈ ਨਾ,
ਨੀਵੀਂ ਹੋ ਗਈ, ਡੂੰਘਾ ਠੋਕਰ ਕੋਲ ਲੂ ਬਾਈ, ਜਿੰਨੀ ਵੀ ਜਗ੍ਹਾ ਹੈ ਬਈ ਇੱਥੇ ਨੂੰ ਲੰਘ ਆਏ।
ਜਾਣੀ ਖਤਰਾ ਕੋਈ ਨਹੀਂ।
ਠੀਕ ਆ ਅੱਜ ਅੱਜ ਠੀਕ ਹੈ।
ਠੀਕ ਆ, ਹੂੰ, ਅੱਜ ਠੀਕ ਆ ਬਾਈ।
ਬਾਕੀ ਉਹ ਪਰੇ ਦੇਖਦੇ ਹੁਣ ਜਾ ਕੇ।
ਹਾਂ,
ਹੈ ਬਾਈ ਠੀਕ ਆ। ਪਾਣੀ ਹੁਣ ਘਟਿਆ ਵਾ ਲੱਗਦਾ ਪ੍ਰਧਾਨ ਉਹਨਾਂ ਦਾ ਨਹੀਂ ਅੱਗੇ ਜਿੰਨਾ।
ਘਟ ਗਿਆ ਪਾਣੀ, ਉਹ ਸਾਰਾ ਖਾਲੀ ਨਹੀਂ ਹੋ ਗਿਆ।
ਹੂੰ ਵੀ ਆਹੀ ਹੈ,
ਬਾਕੀ ਪਰੇ ਦੇਖਦੇ ਜਾ ਕੇ।
ਪਰੇ ਜਾ ਕੇ ਦੇਖਦੇ ਆ, ਇੱਕ ਸਾਈਡ ਤੇ ਗੈਸ ਲਾਇਆ ਹਲੇ।
ਹੋਰ ਕਿਆ।
ਚੱਲਦੀ ਬਾਈ ਪੋਪਲਾਈਨ ਇੱਧਰ, ਠੋਕਰ ਦੇ ਨਾਲ ਪੱਥਰ ਲੱਗ ਰਿਹਾ ਬਾਈ ਇਹ ਵੀ। ਲਓ ਜੀ ਬਾਈ, ਆ ਠੋਕਰ ਦੇ ਮੂਹਰੇ ਵਾਲੀ ਸਾਈਡ ਖੜੇ ਆਪਾਂ। ਉਰੇ ਬਾਈ ਦੇਖੋ ਆ ਬੰਨ ਆ, ਇੱਥੇ ਬੰਨ ਦੇ ਜਮੀ ਨੇੜੇ ਆ ਗਿਆ ਤਾਂ ਦੇਖੋ ਸਿਸਟਮ ਆ ਵੀ ਉਰੇ ਥੋੜਾ ਹੀ ਫਰਕ ਰਹਿ ਗਿਆ ਤਾਂ ਬਾਈ। ਉਰੇ ਵੀ ਉਹੀ ਕੰਮ ਆ ਵੀ ਠੋਕਰ ਕੇ ਪਾਣੀ ਵੱਜ ਕੇ ਘੁੰਮਦਾ ਏ। ਉਹ ਸਾਹਮਣੇ ਹੋਈ ਆ ਰੇਤਾ ਬਾਈ, ਉਰੇ ਆਹ ਸਿਸਟਮ ਇੰਨਾ ਫਰਕ ਆ ਬਾਈ। ਦੇਖੋ ਬੰਨ ਤੇ ਵੀ ਬੰਨ ਦੇ ਜਮੀ ਨੇੜੇ ਪਹੁੰਚ ਗਿਆ ਤਾਂ।
ਹੂੰ ਹੂੰ
ਇੱਕ ਸਾਈਡ ਬੰਦ ਹੁੰਦਾ ਬਾਈ, ਦੂਜੀ ਸਾਈਡ ਕੰਮ ਚੱਲ ਪੈਂਦਾ, ਉਹ ਕੰਮ ਹੋਇਆ ਵਾ ਉਰੇ ਤਾਂ। ਲਓ ਜੀ ਬਾਈ, ਪਹਿਲਾਂ ਆਹ ਸਾਈਡ ਕੰਮ ਚੱਲਦਾ ਤਾ ਵੀ ਆਹ ਸਾਈਡ ਹੁਣ ਠੀਕ ਹੋ ਗਿਆ ਨਾ ਪ੍ਰਧਾਨ ਸਾਰਾ ਬਾਹਾ।
ਹੁਣ ਤਾਂ ਫਰਕ ਆ,
ਵੀ ਉਹ ਠੋਕਰ ਆ ਬਾਈ, ਉੱਥੇ ਪੱਥਰ ਲੱਗਦਾ ਤਾ। ਵੀ ਹੁਣ ਠੋਕਰ ਜਿੱਥੇ ਪਹਿਲਾਂ ਕੰਮ ਚੱਲਦਾ ਤਾ ਵੀ ਐਂ ਜਿਹੜਾ ਘੁੰਮ ਕੇ ਪਾਣੀ ਆਉਂਦਾ ਤਾ, ਹੁਣ ਇਹ ਇੱਥੇ ਦੇ ਛੱਡ ਕੇ ਬਾਈ ਅਗਲੀ ਠੋਕਰ 'ਤੇ ਹੋ ਗਿਆ, ਅਗਲੀ ਠੋਕਰ ਦੇ ਨਾਗ ਪਾੜ ਪਾਉਣ ਲੱਗ ਗਿਆ।
ਪਾਣੀ ਘਟ ਗਿਆ ਬਹੁਤ।
ਘਟਿਆ ਪਿਆ ਨਾ ਪਾਣੀ,
ਹੂੰ
ਕਿਉਂਕਿ ਨਹੀਂ ਜਿਹੜੇ ਜ਼ਿਆਦਾ ਬਾਈ ਤੁਸੀਂ ਲਾਈਨਾਂ ਦੇਖਦੇ ਤੇ ਉਰੇ ਦੀਆਂ ਜਿੰਨਾ ਵੀ ਕੰਮ ਚੱਲਦਾ ਤਾ ਬਾਈ, ਕਿੰਨਾ ਹੀ ਥੈਲਾ ਗਿਰ ਗਿਆ ਬਾਈ, ਕੋਈ ਪੱਥਰ ਨਹੀਂ ਹੈਗਾ ਉਰੇ।
ਹੂੰ
ਆ ਦਰਖਤ ਦੇ ਕੋਲ ਦੀ ਵੀਡੀਓ ਬਾਈ, ਉਰੇ ਉਬਾਲੇ ਮਾਰ ਮਾਰ ਕੇ ਪਾਣੀ ਨਿਕਲਦਾ ਤਾ ਜਦ ਦੇ ਟਾਈਮ।
ਕੋਈ ਪਤਾ ਨਹੀਂ। ਹੂੰ, ਉਹਦੇ ਰੱਖੇ ਇੱਕ ਰੁਪਣੀ ਖੜੀ ਪਰਸੋਂ ਦੀ,
ਹੂੰ ਬਾਕੀ ਤੁਸੀਂ ਦੇਖ ਵੀ ਸਕਦੇ ਆ ਵੀ ਇੱਕ ਸਾਈਡ ਕੰਮ ਹਟ ਜਾਂਦਾ, ਫਿਰ ਦੂਜੀ ਸਾਈਡ ਚੱਲ ਪੈਂਦਾ। ਹੁਣ ਉਹ ਠੋਕਰ ਹੈ, ਉਹ ਠੋਕਰ ਹੀ ਜੜਮਾ ਵੱਜ ਕੇ ਲੰਘਦਾ, ਹੁਣ ਉੱਥੇ ਹੋ ਗਿਆ ਉਹੀ ਕੰਮ।
ਉਹਦੇ ਉੱਥੋਂ ਦੇਖੋ ਨੂੰ ਘੁੰਮ ਗਿਆ।
ਹਾਂ, ਦੇਖ ਲੈ ਪ੍ਰਧਾਨ, ਉਰੇ ਵੀ ਹੋਈ ਕੰਮ ਤਾਂ ਵੀ ਇੱਕ ਸਾਈਡ ਹਾਰਦਾ, ਦੂਜੀ ਸਾਈਡ ਨੂੰ ਹੋ ਜਾਂਦਾ ਹੈ।
ਉਹਦੇ ਵੀ ਉਹੀ ਕੰਮ।
ਪ੍ਰਧਾਨ, ਉਹ ਵੀ ਲਾਗ ਬੱਤੇ ਮੜੀ ਜਿਹੀ ਖੁਰੀ ਵੀ ਹੁਣ।
ਹੂੰ, ਫਰਕ ਆ ਇੰਨੇ ਦਾ ਹੀ।
ਹੂੰ ਬਾਕੀ ਬਾਈ ਹੁਣ ਤੁਸੀਂ ਗੈਸ ਲਾ ਸਕਦੇ ਵੀ ਕਿੰਨਾ ਕੁ ਪਾਣੀ ਹੈ। ਤੁਸੀਂ ਵੀਡੀਓ ਦੇਖਦੇ ਹੀ ਸਾਰੇ ਪਿਛਲੀਆਂ ਸਾਡੀਆਂ ਵੀ ਭਾਈ ਇੱਕ ਵਾਰ ਤਾਂ ਬੰਨ ਨੇ ਸਾਰੇ ਡਰਾਤੇ ਤੇ, ਕਿ ਨਹੀਂ ਪ੍ਰਧਾਨ ਜੀ?
ਹੋਰ ਕਿਆ। ਹਾਂ ਹਾਂ।
ਇੱਕ ਵਾਰ ਤਾਂ ਸਭ ਡਰੇ ਪਏ ਤੇ ਬਾਈ, ਸਾਰੇ ਸੰਗਤ ਦੇ ਜ਼ੋਰ ਨਾਲੇ ਬਾਈ ਆ ਬਚਿਆ ਜੋ ਬਚਿਆ ਹੈ। ਸੰਗਤ ਦੇ ਜ਼ੋਰ ਤੇ ਲੋਕਾਂ ਦੇ ਅਰਦਾਸਾਂ ਵੀਰਾਂ ਦੀਆਂ ਆਪਣੇ ਉਹਨਾਂ ਕੇ ਕੰਮ ਹੋਇਆ ਬਾਈ ਸਾਰਾ ਇਹ ਬਚਾਓ ਸਾਰਿਆਂ ਦੇ ਸਦਕੇ ਬਾਈ।
ਲੈ
ਬਹੁਤ ਡੂੰਘਾ ਏ,
ਪਤਾ ਵੀ ਨੀ ਲੱਗਿਆ ਕਿੱਥੇ ਗਿਆ।
ਬਹੁਤ ਜ਼ਿਆਦਾ ਡੂੰਘਾ ਬਾਈ।
ਲੈ ਬਾਬਾ ਜੀ ਨੇ ਧੂੰਆਂ ਕੱਢਿਆ।
ਉਹ ਹਲੇ ਵੀ ਕੱਢਦਾ ਬਾਈ ਗੈਸ।
ਉਹ ਗਿਆ ਨਾ ਯਾਰ ਮੋਦੀ।
ਲਓ ਜੀ ਬਾਈ, ਇੱਕ ਕਰੇਟ ਗੇਰਤਾ ਤੇ ਦੂਏ ਦੀ ਵਾਰੀ ਹੈ ਪ੍ਰਧਾਨ।
ਹਮਨੇ ਗਰਮੀ ਬਹੁਤ ਅੱਜ।
ਹਾਂ, ਅੱਜ ਸੰਗਤ ਵੀ ਘੱਟ ਹੈ ਪ੍ਰਧਾਨ,
ਹਾਂ, ਅੱਜ ਘੱਟ ਆ ਜੀ।
ਬਹੁਤ ਘੱਟ ਹੈ ਕਿਉਂਕਿ ਬਾਈ
ਸੰਗਤ ਵੀ ਕਿਆ ਕਰੇ, ਮਹੀਨਾ ਹੀ ਹੋਣ ਵਾਲਾ ਕੰਮ ਚੱਲਦੇ ਨੂੰ, ਥੱਕ ਗਏ ਬਾਈ।
ਹਾਂ, ਥੱਕ ਗਏ ਬਾਈ ਲੋਕ। ਬੜਾ ਕਰੇਟ ਬਾਈ ਇੱਕ ਲੱਗ ਗਿਆ ਬਾਕ।
ਚਲੋ ਜਾਣੀ ਖਵਾਉਣਾ ਖਵਾਜਾ ਵੀ ਥੱਕ ਗਿਆ ਸੀ ਵੀ ਥੱਕ ਗਏ ਭਾਈ ਸਾਰੇ ਥੱਕ।
ਹੈਂ, ਖਵਾਜਾ ਵੀ ਥੱਕ ਗਿਆ ਤੇ ਵੀ ਥੱਕ ਗਿਆ।
ਹੂੰ
ਉਹ ਬਾਈ ਲਾਗ ਤੇ ਰੇਤਾ ਖੋਰਦਾ ਏ ਤਾਂ ਮਾੜਾ ਜਿਹਾ ਪਾਣੀ ਦਾ ਰੁੱਖ ਬਦਲਦਾ ਏ।
ਹਾਂ, ਠੋਕਰ ਤੇ ਪਰ ਨਹੀਂ ਹੋਇਆ।
ਹਾਂ ਵੀ ਠੋਕਰ ਤੇ ਮਾੜਾ ਜਿਹਾ ਸਾਈਡ ਨੂੰ ਹੋਇਆ ਵੀ ਮਾੜਾ ਮੋਟਾ ਪਾਣੀ ਫੇਰ ਵੀ ਘੁੰਮੀ ਜਾਂਦਾ ਏ।